ਹਾਂਜੀ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਕਰਨਲ ਮਾਮਲਾ ਕੋਰਟ ਦੇ ਵਿੱਚ ਪਹੁੰਚ ਗਿਆ ਤੇ ਜਿਹਦੇ ਵਿੱਚ ਕੀ ਹੁਣ ਰਾਸ਼ਟਰਪਤੀ ਤੱਕ ਪਹੁੰਚ ਗਿਆ ਇਹ ਮਾਮਲਾ, ਕਿਉਂਕਿ ਹੁਣ ਇਹਦੇ ਵਿੱਚ ਜਿਹੜੇ ਇਹ ਚਾਰ ਪੁਲਿਸ ਵਾਲੇ ਆ, ਸਸਪੈਂਡ ਵੀ ਹੋ ਸਕਦੇ ਆ, ਡਿਸਮਿਸ, ਨੌਕਰੀ ਤੋਂ ਲਾਹ ਦਿੱਤੇ ਜਾਣਗੇ, ਕਿਉਂਕਿ ਇਹ ਜਿਹੜਾ ਮਾਮਲਾ ਦਿਨ ਬ ਦਿਨ ਭਖਦਾ ਨਜ਼ਰ ਆ ਰਿਹਾ। ਤਾਂ ਹੁਣ ਜਿਹੜਾ ਇੱਕ ਰਵਿੰਦਰ ਫੌਜੀ ਕੋਲੇ ਇੱਕ ਆਪਣੇ ਪੰਜਾਬ ਦੇ ਵਿੱਚੋਂ ਗਿਆ ਹੋਇਆ ਯੂ ਐਸ ਏ ਦੇ ਵਿੱਚ, ਅਮਰੀਕਾ ਦੇ ਵਿੱਚ ਰਹਿਣ ਵਾਲਾ ਉਹ ਇਨਸਾਨ, ਜਿਹਦੇ ਦਿਲ ਦੇ ਵਿੱਚ ਇਹ ਦਰਦ ਇਹ ਕਰਨਲ ਨੂੰ ਲੈ ਕੇ ਹਰ ਇਨਸਾਨ ਦੀ ਹੈ, ਭਾਰਤੀ ਹੈ ਕੋਈ ਵੀ ਆਪਣਾ, ਜਿਹੜੇ ਖਾਸ ਕਰਕੇ ਸਾਡੇ ਆਰਮੀ ਦੇ ਵਿੱਚ ਨੌਜਵਾਨ ਆ, ਜਿਹੜੇ ਕੋਈ ਰਿਟਾਇਰ ਹੋ ਹੋ ਵੀ ਗਏ, ਜਿਨ੍ਹਾਂ ਦੀਆਂ ਪਹਿਲਾਂ ਆਪਣੀਆਂ ਡਿਊਟੀਆਂ ਨਿਭਾ ਚੁੱਕੇ ਹਨਾ ਦੇਸ਼ ਦੀ ਸੇਵਾ ਵਾਸਤੇ ਕਰਨ ਵਾਸਤੇ ਵੀ, ਜਿਹੜਾ ਹੁਣ ਇਹ ਕਰਨਲ ਮਾਮਲੇ ਦੇ ਵਿੱਚ ਇਹ ਪੁਲਿਸ ਵਾਲਿਆਂ ਨੇ ਗੁੰਡਾਗਰਦੀ ਦਿਖਾਈ ਆ, ਹਰ ਬੰਦੇ ਨੇ ਆਪਣੇ ਵੱਲੋਂ ਆਪਣੇ ਆਪਣੇ ਪੱਖ ਰੱਖੇ ਗਏ, ਆਪਣੇ ਆਪਣੇ ਸਵਾਲ ਕੀਤੇ ਗਏ। ਹੁਣ ਜਿਹੜਾ ਰਵਿੰਦਰ ਫੌਜੀ ਕੋਲੇ ਇਸ ਇਹ ਆਪਾਂ ਉਹਨਾਂ ਚੈਨਲ ਤੇ ਦੇਖੀ ਰਵਿੰਦਰ ਫੌਜੀ ਦੇ, ਉਹਨੇ ਆਪਣੇ ਵੱਲੋਂ ਇਸ ਗੱਲ ਦਾ ਖੁਲਾਸਾ ਕੀਤਾ ਵੀ ਜਦੋਂ ਕਰਨਲ ਐਡਾ ਵੱਡਾ ਅਫਸਰ, ਜਿਹਦਾ ਕੀ ਆਪਾਂ ਕਹਿੰਦੇ ਦੇਸ਼ ਦੀ ਸੇਵਾ ਕਰਦੇ ਆ, ਆਪਣੀ ਸੁਰੱਖਿਆ ਵਾਸਤੇ ਉਹ ਬਾਰਡਰਾਂ ਤੇ ਲੜਦੇ ਆ, ਤੇ ਉਹ ਆਪਣੇ ਪਰਿਵਾਰ ਦੀ ਰੱਖਿਆ ਕਰਨ ਵਾਸਤੇ ਇੱਕ ਇਨਸਾਫ ਮੰਗ ਰਹੇ ਆ, ਤਾਂ ਉਹਨੂੰ ਇਨਸਾਫ ਨਹੀਂ ਦੇ ਰਹੇ। ਇਹ ਚਾਰ ਪੁਲਿਸ ਵਾਲੇ ਮਿਲ ਕੇ ਉਹਦੇ ਤੇ ਇਲਜ਼ਾਮ ਲਾ ਰਹੇ ਆ, ਕਹਿ ਰਹੇ ਆ ਵੀ ਇਹ ਰਾਤ ਦੇ ਸਮੇਂ ਵੀ ਉੱਥੇ ਇਹ ਬੋਰਨਟ ਤੇ ਰੱਖ ਕੇ ਦੋਨੇ, ਉਹਦਾ ਬੇਟਾ ਤੇ ਉਹ ਦਾਰੂ ਪੀ ਰਹੇ ਆ, ਇਹ ਕੁੜੀਆਂ ਛੇੜਦੇ ਆ। ਪਹਿਲਾ ਨੰਬਰ ਤਾਂ ਇਹ ਦੱਸੋ, ਬਾਰਾਂ ਵਜੇ ਕੁੜੀਆਂ ਕਿੱਥੇ ਆ ਗਈਆਂ ਉੱਥੇ? ਤੇ ਜਿਹੜੀ ਇਹ ਗੱਲ ਦਾ ਉਹਨਾਂ ਨੇ ਖੁਲਾਸਾ ਕਰਿਆ, ਕਿਹਾ ਗਿਆ ਸੀ ਵੀ ਜਿਹੜੀ ਉਦੋਂ ਗੱਡੀ ਰੁਕੀ ਆ, ਕਿਸ ਕਾਰਨ ਰੁਕੀ ਆ? ਆਪਣੀ ਡਿਊਟੀ ਤੋਂ ਆ ਰਹੇ ਸੀ ਉਹ, ਦਿੱਲੀ ਉਹਨਾਂ ਦੀ ਡਿਊਟੀ ਆ, ਜੋ ਕਿ ਕਰਨਲ ਆਪਣਾ ਜੋ ਆਰਮੀ ਦਾ ਇਹ ਨੌਜਵਾਨ, ਤਾਂ ਉੱਥੇ ਗੱਡੀ ਰੋਕੀ ਗਈ ਵੀ ਚਲੋ ਆਪਾਂ ਕੁਝ ਖਾ ਪੀ ਲੈਂਦੇ ਆ, ਮੈਗੀ ਖਾ ਲੈਂਦੇ ਆ, ਚਲੋ ਵੀ ਘਰਦਿਆਂ ਨੂੰ ਕੀ ਪਰੇਸ਼ਾਨ ਕਰਾਂਗੇ, ਇਹ ਕਰਨਲ ਦਾ ਕਹਿਣਾ ਸੀ। ਤਾਂ ਇਹਨਾਂ ਨੇ ਆਪਣੇ ਵੱਲੋਂ ਇਲਜ਼ਾਮ ਲਾਏ ਗਏ ਵੀ ਇਹ ਵਾਰਨਟ ਤੇ ਰੱਖ ਕੇ ਦਾਰੂ ਪੀ ਰਹੇ ਸੀ, ਇਹਦਾ ਬੇਟਾ ਤੇ ਕਰਨਲ। ਜਦੋਂ ਉਹ ਸ਼ਰਾਬ ਪੀ ਰਹੇ ਸੀ, ਉਹਨਾਂ ਦਾ ਮੁਲਾਹਜ਼ਾ ਕਿਉਂ ਨਹੀਂ ਹੋਇਆ? ਉਹਨਾਂ ਦਾ ਮੈਡੀਕਲ ਕਿਉਂ ਨਹੀਂ ਹੋਇਆ? ਤਾਂ ਫਿਰ ਜੇ ਆਪਾਂ ਗੱਲ ਕਰੀਏ, ਇਹ ਕਹਿੰਦੇ ਵੀ ਇਹ ਦੋਨੇ ਮਿਲ ਕੇ ਪਿਓ ਪੁੱਤ ਕੁੜੀਆਂ ਛੇੜ ਰਹੇ ਸੀ ਬਾਰਾਂ ਵਜੇ ਰਾਤ ਨੂੰ। ਕਿਹੜੀਆਂ ਕੁੜੀਆਂ ਹੋਣਗੀਆਂ, ਪਹਿਲਾਂ ਤਾਂ ਇਹ ਦੱਸੋ। ਇੱਥੇ ਗਲਤ ਇਹ ਸਾਬਤ ਆਉਂਦੇ ਆ। ਫੇਰ ਜਿਹੜੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਬੰਨਿਓ ਪੰਜਾਬ ਸਰਕਾਰ ਨੂੰ ਵੀ ਪੂਰੀ ਚੰਗੀ ਤਰ੍ਹਾਂ ਝਾੜ ਪਈ ਆ, ਸੀਐਮ ਭਗਵੰਤ ਮਾਨ ਨੂੰ ਵੀ, ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਵੀ ਜਿਹੜਾ ਇੱਕ ਕਰਨਲ ਤੇ ਐਡੇ ਵੱਡੇ ਅਫਸਰ ਤੇ ਹੱਥ ਚੱਕਿਆ? ਤਾਂ ਫੇਰ ਉਹਨਾਂ ਦੀ ਸੁਣਵਾਈ ਨਹੀਂ ਹੋਈ। ਤੇਰਾਂ ਤਰੀਕ ਦੀ ਘਟਨਾ ਸੀ ਇਹ, ਤਾਂ ਉਹਨਾਂ ਦੀ ਸੁਣਵਾਈ ਘੱਟੋ ਘੱਟ ਧਰਨੇ ਲਾ ਕੇ ਮਸਾਂ ਮਾੜੀ ਮੋਟੀ ਕਿਤੇ ਹੋਈ ਆ, ਉਹ ਵੀ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀਐਮ ਭਗਵੰਤ ਮਾਨ ਨੇ ਇਕੱਤੀ ਤਰੀਕ ਦਾ। ਇਹ ਉਸ ਦਿਨ ਦੀ ਘਟਨਾ ਸੀ ਜਿਸ ਦਿਨ ਪਟੀਸ਼ਨ ਪਾਈ ਸੀ। ਜਿਸ ਦਿਨ ਘਟਨਾ ਹੁੰਦੀ ਹੈ, ਉਸ ਦਿਨ ਹੀ ਪਟੀਸ਼ਨ ਪੈਂਦੀ ਹੈ ਹਾਈ ਕੋਰਟ ਦੇ ਵਿੱਚ। ਤਾਂ ਉਹ ਹਾਈ ਕੋਰਟ ਵਿੱਚ ਪਹੁੰਚ ਗਿਆ ਇਹ ਮੈਂ ਮਾਮਲਾ। ਤਾਂ ਹੁਣ ਇਹਦੇ ਵਿੱਚ ਪੱਕਾ ਡਿਸਮਿਸ ਹੋ ਸਕਦੇ ਆ, ਨੌਕਰੀ ਤੋਂ ਲਾਹ ਦਿੱਤੇ ਜਾਣਗੇ, ਕਿਉਂਕਿ ਇਹ ਜੋ ਇਹ ਰਾਸ਼ਟਰਪਤੀ ਕੋਲੇ ਵੀ ਇਹ ਮਾਮਲਾ ਪਹੁੰਚ ਗਿਆ।
ਗੱਲ ਹੁਣ ਇੰਨੀ ਕੁ ਗੱਲ ਕੁਛ ਨਹੀਂ ਸੀ, ਜਿਵੇਂ ਇਹ ਕਹਿੰਦੇ ਵੀ ਅਸੀਂ ਵੀ ਇੱਕ ਪੁਲਿਸ ਅਫਸਰ ਆ, ਇਹਨਾਂ ਵੱਲੋਂ ਇਹਨਾਂ ਦੇ ਜਿਹੜੇ ਪੁਲਿਸ ਅਫਸਰਾਂ ਦੇ ਉਹ ਦਾਅਵਾ ਇੱਕ ਵੀਡੀਓ ਦੇ ਵਿੱਚ ਇਹਨਾਂ ਨੇ ਇੱਕ ਵਾਇਰਲ ਹੋਈ ਹੈ ਵੀਡੀਓ, ਉਹਦੇ ਵਿੱਚ ਕਹਿ ਰਹੇ ਆ ਵੀ ਜੇ ਤੁਸੀਂ ਬਾਰਡਰਾਂ ਤੇ ਡਿਊਟੀਆਂ ਕਰ ਰਹੇ ਆ, ਅਸੀਂ ਵੀ ਤਾਂ ਪੰਜਾਬ ਦੇ ਵਿੱਚ ਲੋਕਾਂ ਨੂੰ ਹੈਂਡਲ ਕਰ ਰਹੇ ਆ ਲੋਕਾਂ ਨੂੰ, ਅਸੀਂ ਵੀ ਆਪਣੀਆਂ ਡਿਊਟੀਆਂ ਪੰਜਾਬ ਦੇ ਵਿੱਚ ਸਾਂਭ ਰਹੇ ਆ ਲੋਕਾਂ ਨੂੰ, ਸਾਡੀਆਂ ਵੀ ਦਿਨ ਰਾਤ ਡਿਊਟੀਆਂ ਹੁੰਦੀਆਂ, ਤੁਸੀਂ ਇਕੱਲੇ ਬਾਰਡਰਾਂ ਤੇ ਨਹੀਂ ਹੈਗੇ। ਪਰ ਗੱਲ ਹੁਣ ਇੰਨੀ ਕੁ ਜਿਹੜਾ ਬਾਰਡਰਾਂ ਤੇ ਸਾਡੇ ਫੌਜੀ ਆਪਦੀਆਂ ਹਿੱਕਾਂ ਤੇ ਗੋਲੀਆਂ ਝੱਲ ਕੇ ਤੇ ਅਸੀਂ ਉਹਨਾਂ ਦਾ ਕਰਕੇ ਆਰਾਮ ਨਾਲ ਚੈਨ ਦੀ ਨੀਂਦ ਸੌਂ ਜਾਂਦੇ ਆ, ਤਾਂ ਪੁਲਿਸ ਵਾਲੇ ਆਰਮੀ ਦਾ ਮੁਕਾਬਲਾ ਕਿੱਥੋਂ ਕਰ ਲੈਣਗੇ? ਪਹਿਲਾਂ ਤਾਂ ਇਹ ਬਹੁਤ ਵੱਡੀ ਗੱਲ ਆ। ਤੇ ਜਿਹੜਾ ਇਹਨਾਂ ਨੇ ਇਲਜ਼ਾਮ ਲਾਏ ਗਏ ਵੀ ਪਿਓ ਪੁੱਤ ਕੁੜੀਆਂ ਛੇੜ ਰਹੇ ਸੀ, ਇਹ ਬਾਹਲੀ ਵੱਡੀ ਇਹਨਾਂ ਨੇ ਗਲਤ ਗੱਲ ਕਹੀ ਆ। ਪਿਓ ਪੁੱਤ ਪਹਿਲਾ ਨੰਬਰ ਤਾਂ ਕੁੜੀਆਂ ਕਿਵੇਂ ਛੇੜਨਗੇ, ਫਿਰ ਉਹਨਾਂ ਨੂੰ ਕੇਸਾਂ ਤੋਂ ਫੜ ਕੇ, ਜਿਹਨੂੰ ਆਪਾਂ ਦਸਤਾਰ ਕਹਿੰਦੇ ਆ, ਬਹੁਤ ਵੱਡੀ ਆਪਾਂ ਇੱਜ਼ਤ ਕਰਦੇ ਆ ਪੱਗ ਦੀ, ਤੇ ਇਹਨਾਂ ਨੇ ਸਰਦਾਰ ਬੰਦੇ ਨੂੰ ਕੇਸਾਂ ਤੋਂ ਫੜ ਕੇ ਖਿੱਚਿਆ ਖਿੱਚਿਆ ਗਿਆ ਤੇ ਡਾਂਗਾਂ ਮਾਰੀਆਂ ਗਈਆਂ, ਪਿਓ ਪੁੱਤ ਨੂੰ ਕੁੱਟਿਆ ਗਿਆ। ਇਹ ਕਿੱਥੋਂ ਦੀ ਇਹਨਾਂ ਦੀ ਭੱਦਰਕਾਰੀ ਆ? ਫਿਰ ਉਹਨਾਂ ਨੂੰ ਧਮਕੀ ਦੇ ਰਹੇ ਆ ਵੀ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਆ, ਜੇ ਜ਼ਿਆਦਾ ਬੋਲਿਆ ਤੇਰਾ ਵੀ ਕਰ ਦਾਂਗੇ। ਤਾਂ ਇਹ ਫੌਜੀ ਸਾਹਿਬ ਨੂੰ ਸਿੱਧੀਆਂ ਧਮਕੀਆਂ ਆ ਰਹੀਆਂ। ਤੇ ਜਿਹੜੇ ਹੁਣ ਸਾਡੇ ਆਰਮੀ ਦੇ ਨੌਜਵਾਨ ਆ, ਜਿਹੜਾ ਨੇ ਜਿਸ ਜਿਸ ਨੇ ਵੀਡੀਓ ਦੇਖੀ ਆ, ਹਰ ਕਿਸੇ ਦੇ ਦਿਲ ਦੇ ਵਿੱਚ ਦਰਦ ਆ। ਜਿਹੜਾ ਹੁਣ ਇਹ ਅਮਰੀਕਾ ਦੇ ਵਿੱਚ ਪੰਤਾਲੀ ਸਾਲ ਹੋ ਗਏ ਇਹਨੂੰ ਗਏ ਨੂੰ, ਜਿਹੜਾ ਇਹ ਰਵਿੰਦਰ ਫੌਜੀ ਨੂੰ ਲਾ ਕੇ ਵੀਡੀਓ ਕਾਲ ਵੀ ਕਿਹਾ ਉਹਨਾਂ ਨੂੰ, ਆਪਣੇ ਵੱਲੋਂ ਇੱਕ ਵੀਡੀਓ ਵੀ ਭੇਜੀ ਆ ਵੀ ਤੁਸੀਂ ਸਾਂਝੀ ਕਰੋ ਲੋਕਾਂ ਨਾਲ। ਉਹਨੇ ਕਿਹਾ ਵੀ ਮੈਂ ਪੰਤਾਲੀ ਸਾਲ ਹੋ ਗਏ ਮੈਨੂੰ ਇੰਡੀਆ ਛੱਡੇ ਨੂੰ, ਮੇਰੇ ਦਿਲ 'ਚ ਫਿਰ ਵੀ ਦਰਦ ਇੰਡੀਆ ਦਾ ਹੈਗਾ ਵੀ ਹਾਲੇ ਤੱਕ ਵੀ ਇੱਥੇ ਅੱਤਿਆਚਾਰ ਉਹੀ ਹੁੰਦਾ ਇਹ ਸਰਕਾਰਾਂ 'ਚ। ਪੰਜਾਬ ਸਰਕਾਰ ਦੀ ਬਹੁਤ ਵੱਡੀ ਇਹ ਘਾਟ ਆ ਤੇ ਇਹਨਾਂ ਨੂੰ ਖੁੱਲ੍ਹੀ ਛੂਟ ਦੇ ਰੱਖੀ ਆ ਪੰਜਾਬ ਪੁਲਿਸ ਨੂੰ, ਜਿਹਦਾ ਜੀ ਕਰਦਾ ਐਨਕਾਊਂਟਰ ਕਰ ਦਿਓ ਜੀ, ਜਿਹਦੇ ਜੀ ਕਰਦਾ ਕੁੱਟਮਾਰ ਕਰੋ ਜੀ, ਜਦੋਂ ਜੀ ਕਰਦਾ ਤੇ ਆਪਣਾ ਮਰਜ਼ੀ ਚਲਾਉਂਦੇ ਆ। ਕਹਿਣ ਦਾ ਮਤਲਬ ਇਹ ਪੰਜਾਬ ਸਰਕਾਰ ਨੂੰ ਵੀ ਝਾੜ ਪਈ ਹੈ ਚੰਗੀ ਤਰ੍ਹਾਂ। ਤੇ ਜਿਹੜਾ ਇਹ ਪੁਲਿਸ ਅਫਸਰ ਜਿਹੜਾ ਇਹਦਾ ਇੱਕ ਸੀਗਾ, ਕਹਿਣ ਦਾ ਮਤਲਬ ਵੀ ਵਕੀਲ ਕਰਿਆ ਹੋਇਆ ਸੀ, ਜੱਜ ਮੂਹਰੇ ਉਹਨੂੰ ਵੀ ਨਹੀਂ ਗੱਲ ਔੜੀ। ਇਹਨੇ ਕਿਹਾ ਵੀ ਪੁਲਿਸ ਵਾਲੇ ਦੀ ਵੀ ਸੱਟਾਂ ਵੱਜੀਆਂ ਜੀ। ਜੱਜ ਕਹਿੰਦਾ ਵੀ ਜੇ ਸੱਟਾਂ ਵੱਜੀਆਂ ਤਾਂ ਉਹਦੀ ਰਿਪੋਰਟ ਕਿਉਂ ਨਹੀਂ ਕਰੀ ਇਹਨਾਂ ਨੇ, ਐਫ ਆਈ ਆਰ ਕਿਉਂ ਨਹੀਂ ਕਰੀ, ਉਹਦਾ ਮੈਡੀਕਲ ਕਿਉਂ ਨਹੀਂ ਹੋਇਆ? ਜੱਜ ਨੇ ਉਹਨੂੰ ਫਸਾ ਲਿਆ। ਹੁਣ ਖਾਸ ਕਰਕੇ ਇੰਨੀ ਕੁ ਅਪੀਲ ਬਈ ਆਪਣੇ ਭਰਾਵਾਂ ਨੂੰ, ਕਿਉਂਕਿ ਇਹ ਦਰਦ ਹਰ ਕਿਸੇ ਇਨਸਾਨ ਦੀ ਸੀ। ਇਹ ਕਰਨਲ ਮਾਮਲੇ ਨੂੰ ਲੈ ਕੇ ਸਾਰਾ ਹਿੰਦੁਸਤਾਨ ਆਪਣੇ ਤਨੋਂ ਮਨੋਂ ਸਾਰੇ ਕਰਨਲ ਮਾਮਲੇ ਜੋ ਉਹਨਾਂ ਦੀ ਪਤਨੀ ਨਾਲ ਖੜ ਗਿਆ। ਅਸੀਂ ਵੀ ਆਪਣੇ ਬੰਨਿਓ ਜੋ ਵੀਡੀਓ ਸਾਂਝੀਆਂ ਕੀਤੀਆਂ ਲੋਕਾਂ ਨਾਲ, ਤਾਂ ਬਹੁਤ ਪਿਆਰ ਦਿੱਤਾ ਲੋਕਾਂ ਨੇ, ਬਹੁਤ ਵੀਡੀਓ ਆਪਣੀਆਂ ਵਾਇਰਲ ਹੋਈਆਂ, ਕਿਉਂਕਿ ਇਹ ਹੋਣੀਆਂ ਵੀ ਚਾਹੀਦੀਆਂ। ਕਸਾਬ ਜਿਹੜਾ ਬੰਬਈ ਦੇ ਵਿੱਚ ਇੱਕ ਘੱਟੋ ਘੱਟ ਉਹਨੇ ਢਾਈ ਤਿੰਨ ਸੌ ਸਾਡੇ ਵਿੱਚ ਬੱਚੇ ਬੁੜੀਆਂ ਸਾਰਿਆਂ ਨੂੰ ਭੁੰਨਤਾ ਸੀ। ਜੇ ਸਾਡੇ ਉੱਥੇ ਆਰਮੀ ਦੇ ਨੌਜਵਾਨ ਨਾ ਹੋਣ ਤਾਂ ਕਿੱਥੋਂ ਇਹ ਮੁਕਾਬਲਾ ਕਰ ਲੈਣਗੇ ਉਹਨਾਂ ਦਾ। ਕਹਿਣ ਦਾ ਮਤਲਬ ਵੀ ਸਾਡੇ ਆਰਮੀ ਦੇ ਨੌਜਵਾਨ ਹਰ ਵਕਤ ਬਾਰਡਰਾਂ ਤੇ ਮੌਜੂਦ ਆ ਤੇ ਜੇ ਇਹ ਨਾ ਹੋਣ, ਅੱਤਵਾਦੀ ਕਦੋਂ ਵੀ ਪੰਜਾਬ 'ਚ ਘੁਸ ਸਕਦੇ ਆ, ਕਦੋਂ ਵੀ ਕਿਸੇ ਦਾ ਵੀ। ਫਿਰ ਇੱਕ ਨਹੀਂ ਮਾਰਦੇ ਇਹ, ਢਾਈ ਤਿੰਨ ਸੌ ਦੀ ਗਿਣਤੀ ਦੇ ਵਿੱਚ ਉਦੋਂ ਬੱਚੇ ਵੀ ਮਾਰੇ ਗਏ ਸੀ, ਬਜ਼ੁਰਗ ਮਾਰੇ ਗਏ, ਬੁੜੀਆਂ ਮਾਰੀਆਂ ਗਈਆਂ, ਜਵਾਨ ਮਾਰੇ ਗਏ, ਤਾਂ ਘੱਟੋ ਘੱਟ ਉਹਨਾਂ ਨੇ ਏ ਕੇ ਸੰਤਾਲੀ ਲੈ ਕੇ ਆਏ ਭੁੰਨਤੇ ਸੀ ਨਾਲੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਤੇ ਇਹ ਇਹਨਾਂ ਨੂੰ ਅੰਜਾਮ ਦੇਣ ਵਾਸਤੇ ਕੌਣ ਹੁੰਦੇ ਆ? ਉਹ ਮੂਹਰੇ ਫੌਜੀ ਹੁੰਦੇ ਆ। ਫਿਰ ਕਸ਼ਮੀਰ, ਜੰਮੂ ਕਸ਼ਮੀਰ ਦੇ ਵਿੱਚ ਹਰ ਵਕਤ ਲੜਦੇ ਆਉਂਦੇ ਆ। ਇਹ ਤਾਂ ਕਦੇ ਕਤਾਈ ਕਰਕੇ ਕੋਈ ਛੋਟਾ ਮੋਟਾ ਐਨਕਾਊਂਟਰ, ਇਹਨਾਂ ਨੂੰ ਨਸ਼ਾ ਚੜ ਗਿਆ। ਇਹ ਸਾਡੇ ਇੰਡੀਆ ਦੇ ਜਿਹੜੇ ਸਾਡੇ ਆਰਮੀ ਦੇ ਰਿਟਾਇਰਮੈਂਟ ਵੀ ਆ, ਜਿਹੜੇ ਕੋਈ ਡਿਊਟੀਆਂ ਤੇ ਵੀ ਆ, ਸਾਰਿਆਂ ਨੇ ਆਪਣੋ ਆਪਣੋ ਆਪਣੇ ਆਪਣੇ ਸਵਾਲ ਰੱਖੇ ਗਏ ਆ। ਤਾਂ ਅਸੀਂ ਵੀ ਆਪਣੇ ਭਰਾਵਾਂ ਨਾਲ ਇਹ ਸਾਂਝੀ ਕਰੀ ਆ ਵੀਡੀਓ। ਤਾਂ ਹੁਣ ਅਪੀਲ ਇੰਨੀ ਕੁ ਵੀ ਵੀਡੀਓ ਨੂੰ ਬਈ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਮਾਮਲਾ ਬਹੁਤ ਜ਼ਿਆਦਾ ਭਖ ਚੁੱਕਿਆ, ਰਾਸ਼ਟਰਪਤੀ ਕੋਲੇ ਵੀ ਪਹੁੰਚ ਚੱਲਿਆ ਤੇ ਹਾਈ ਕੋਰਟ ਦੇ ਵਿੱਚ ਵੀ, ਪੰਜਾਬ ਸਰਕਾਰ ਨੂੰ ਵੀ ਚੰਗੀ ਤਰ੍ਹਾਂ ਝਾੜ ਪੈ ਚੁੱਕੀ। ਚਲੋ ਜੀ, ਖਾਸ ਕਰਕੇ ਅਪੀਲ ਫਿਰ ਤੋਂ ਕਰਦੇ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।